ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਸ਼ਹੀਦੀ ਜੋੜ ਸਭਾ ਦਾ ਅੱਜ ਦੂਜਾ ਦਿਨ ਹੈ। ਲੱਖਾਂ ਦੀ ਗਿਣਤੀ 'ਚ ਲੋਕ ਨੇ ਜਿਹੜੇ ਨਤਮਸਤਕ ਹੋ ਰਹੇ ਨੇ। ਉੱਥੇ ਹੀ ਵੱਖ-ਵੱਖ ਤਰ੍ਹਾਂ ਦੀ ਜਾਣਕਾਰੀ ਹੈ ਜਿਹੜੀ ਸਿੱਖ ਇਤਿਹਾਸ ਦੀ ਦਿੱਤੀ ਜਾ ਰਹੀ ਆ। ਤੇ ਸਾਡੇ ਨਾਲ ਮੌਜੂਦ ਨੇ ਸ਼੍ਰੀ ਸਹਿਜ ਪਾਠ ਸੇਵਾ ਅੰਮ੍ਰਿਤਸਰ ਤੋਂ ਟੀਮ ਆ ਜਿਹੜੀ ਆਈ ਹੋਈ ਹੈ, ਜੋ ਕਿ ਬੱਚਿਆਂ ਨੂੰ ਆਪਣੇ ਇਤਿਹਾਸ ਬਾਰੇ, ਛੋਟੇ ਸਾਹਿਬਜ਼ਾਦਿਆਂ ਦਾ ਕੀ ਇਤਿਹਾਸ ਸੀਗਾ ਉਹਦੇ ਬਾਰੇ ਜਾਣੂ ਕਰਵਾ ਰਹੀ ਹੈ। ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਕੀ ਨਾਮ ਆ ਜੀ ਤੇ ਕਿਹੜੀ ਸੁਸਾਇਟੀ?
ਨਾਮ ਮੇਰੀ ਸਤਵਿੰਦਰ ਸਿੰਘ ਹੈ ਜੀ ਮੇਰਾ। ਤਾਂ ਅਸੀਂ ਸ੍ਰੀ ਸਹਿਜ ਪਾਠ ਸੇਵਾ ਸੰਸਥਾ ਅੰਮ੍ਰਿਤਸਰ ਸਾਹਿਬ ਵੱਲੋਂ ਇੱਥੇ ਸਟਾਲ ਲਗਾਈ ਗਈ ਹੈ, ਜਿੱਥੇ ਕਿ ਇੱਥੇ ਆਉਣ ਵਾਲੀ ਸੰਗਤਾਂ ਨੂੰ ਅਸੀਂ ਇਤਿਹਾਸ ਨਾਲ ਜਾਣੂ ਕਰਵਾ ਰਹੇ ਹਾਂ। ਜਾਣੂ ਕਰਵਾਉਣ ਦੇ ਬੜੇ ਤਰੀਕੇ ਹੁੰਦੇ ਨੇ। ਇਸ ਤਰੀਕਾ ਅਸੀਂ ਸ਼ੁਰੂ ਕੀਤਾ ਇੱਕ, ਅਸੀਂ ਇੱਥੇ ਆਉਣ ਵਾਲੇ ਬੱਚਿਆਂ ਨੂੰ ਸਾਹਿਬਜ਼ਾਦਿਆਂ ਦਾ ਬਿਲਕੁਲ ਇਤਿਹਾਸ ਦਾ ਭੇਟਾ ਰਹਿਤ ਵੰਡ ਰਹੇ ਹਾਂ ਸਾਰਾ, ਜਿਹਦੀ ਕੋਈ ਭੇਟਾ ਨਹੀਂ ਹੈ। ਇਹ ਕਿਤਾਬਾਂ ਦੇ ਰਹੇ ਹਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਬੱਚਿਆਂ ਨੂੰ, ਕਿਉਂਕਿ ਤਰ੍ਹਾਂ ਦੇ ਲੰਗਰ, ਜਿਵੇਂ ਆਪਾਂ ਜਦੋਂ ਫਤਿਹਗੜ੍ਹ ਸਾਹਿਬ ਵੜਦੇ ਹਾਂ ਤਾਂ ਚੱਪੇ ਚੱਪੇ ਦੇ ਤਰ੍ਹਾਂ ਤਰ੍ਹਾਂ ਦੇ ਲੰਗਰ ਲੱਗੇ ਹੋਏ ਨੇ। ਅਸੀਂ ਕਹਿੰਦੇ ਵੀ ਲੰਗਰ ਲਾਓ, ਲੰਗਰ ਰੱਜ ਕੇ ਲਗਾਓ, ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਸਮੇਂ ਦੀ ਲੋੜ ਮੁਤਾਬਕ ਲੰਗਰ ਲਾਉਣਾ ਚਾਹੀਦਾ ਹੈ। ਅੱਜ ਦੇ ਸਮੇਂ ਜਿਹੜਾ ਲੰਗਰ ਹੈ ਉਹ ਹੈਗਾ ਜੀ ਕਿਤਾਬਾਂ ਦਾ, ਘੱਟੋ ਘੱਟ ਐਜੂਕੇਸ਼ਨ ਦਾ ਲੰਗਰ ਲੱਗਣਾ ਚਾਹੀਦਾ। ਉਹਦੇ ਅਕੋਰਡਿੰਗ ਅਸੀਂ ਬੱਚਿਆਂ ਨੂੰ ਗਿਆਨ ਵੰਡਦੇ ਹੋਏ ਬੱਚਿਆਂ ਨੂੰ ਕਿਤਾਬਾਂ ਦਾ ਲੰਗਰ ਲਗਾਇਆ ਹੋਇਆ ਜੀ।
ਆਪਾਂ ਗੱਲ ਕਰੀਏ ਜੀ, ਸੁਸਾਇਟੀ ਠੀਕ ਹੈ, ਵਧੀਆ ਉਪਰਾਲਾ ਕਰ ਰਹੀ ਹੈ, ਪਰ ਉਰੇ ਨੌਜਵਾਨ ਜਿਹੜੇ ਆਉਂਦੇ ਨੇ ਉਹਨਾਂ ਨੂੰ ਗਿਆਨ ਹੀ ਨਹੀਂ ਹੈਗਾ। ਫਿਰ ਆਪਾਂ ਉਰੇ ਆ ਕਿਸ ਮਨਸ਼ਾ ਦੇ ਨਾਲ ਰਹੇ ਹਾਂ? ਤੁਸੀਂ ਕੀ ਵਿਚਾਰ ਨੇ ਤੁਹਾਡੇ?
ਦੇਖੋ, ਇਹ ਗੱਲ ਇਹ ਹੈ ਕਿ ਜਿੰਨਾ ਚਿਰ ਸਾਡੇ ਬੱਚਿਆਂ ਨੂੰ ਆਪਣੇ ਵਜੂਦ ਦਾ ਨਹੀਂ ਪਤਾ ਲੱਗੇਗਾ, ਓਨਾ ਚਿਰ ਗੱਲ ਨਹੀਂ ਬਣਨੀ ਹੈਗੀ। ਜਿਸ ਬੱਚੇ ਨੂੰ ਆਪਣੇ ਵਜੂਦ ਦਾ ਅਹਿਸਾਸ ਹੀ ਨਹੀਂ ਹੈ, ਉਹ ਆ ਕੇ ਇੱਥੇ ਹੁੱਲੜਬਾਜ਼ੀ ਕਰਦੇ ਨੇ। ਪਰ ਜਿਨ੍ਹਾਂ ਨੂੰ ਕਿ ਇਸ ਚੀਜ਼ ਦਾ ਪਤਾ, ਇਲਮ ਹੈਗਾ ਕਿ ਬਿਲਕੁਲ ਅਸੀਂ ਫਤਿਹਗੜ੍ਹ ਸਾਹਿਬ ਇਤਿਹਾਸ ਇੱਥੋਂ ਦਾ ਹੈ ਕੀ ਹੈ, ਕਿਉਂਕਿ ਪਹਿਲੀ ਗੱਲ ਜਿਹੜਾ ਇੱਥੇ ਇਤਿਹਾਸ ਬੜਾ ਵਿਲੱਖਣ ਹੈ ਪੂਰੇ ਸੰਸਾਰ ਵਿੱਚੋਂ, ਇਹ ਕੋਈ ਛੋਟਾ ਮੋਟਾ ਇਤਿਹਾਸ ਨਹੀਂ ਹੈ। ਕਹਿਣਾ ਸੌਖਾ ਗੁਰੂ ਪਿਆਰ ਵਾਲਿਓ, ਪਰ ਜਦੋਂ ਆਪਾਂ ਇਸ ਇਤਿਹਾਸ ਬਾਰੇ ਪੜ੍ਹਦੇ ਹਾਂ ਨਾ, ਤਾਂ ਅੱਖਾਂ ਚੋਂ ਮੰਨ ਲਓ ਜੀ ਹੰਝੂ ਆਉਣੇ ਸ਼ੁਰੂ ਹੋ ਜਾਂਦੇ ਨੇ। ਬੜਾ ਸਾਕੇ ਤੇ ਵਧੀਆ ਇਤਿਹਾਸ ਹੈ। ਬੱਚਿਆਂ ਦੇ ਇਤਿਹਾਸ 'ਚ ਨਾ ਪੜ੍ਹਨ ਦੀ ਰੁਚੀ, ਇਹ ਜਿਹੜਾ ਅੱਜ ਕੱਲ੍ਹ ਜਿਹੜਾ ਮੌਜੂਦਾ ਸਮਾਂ ਹੈ, ਜਿਵੇਂ ਸੱਜੇ ਖੱਬੇ ਪ੍ਰਭਾਵ ਹੈ, ਪੱਛਮੀ ਸੱਭਿਅਤਾ ਦਾ ਪ੍ਰਭਾਵ, ਜੇ ਪਰਿਵਾਰਾਂ ਦਾ ਜਿਹੜਾ ਮਾਹੌਲ ਹੈ ਉਹ ਪਹਿਲਾਂ ਵਰਗਾ ਨਹੀਂ ਰਿਹਾ। ਕਾਰਨ ਕੀ ਹੈ ਕਿ ਜਿਹੜੇ ਸਾਡੇ ਮਾਪੇ ਨੇ ਉਹ ਅੱਜ ਕੱਲ੍ਹ ਸਮਝਦੇ ਨੇ ਕਿ ਜਿਹੜਾ ਬੱਚਾ ਪੰਜਾਬੀ ਮਾਂ ਬੋਲੀ ਪੜ੍ਹਦਾ ਜਾਂ ਗੁਰਬਾਣੀ ਪੜ੍ਹਦਾ ਬੈਕਵਰਡ ਸੋਚ ਦਾ ਮਾਲਕ ਹੈ, ਪਰ ਇੱਦਾਂ ਨਹੀਂ ਹੁੰਦਾ। ਗੁਰਬਾਣੀ ਪੜ੍ਹਨ ਵਾਲੇ ਅੱਜ ਵੀ ਅਗਾਂਹ ਵਧੂ ਸੋਚ ਦੇ ਮਾਲਕ ਨੇ। ਇਹਦਾ ਬੜੇ ਪ੍ਰਤੱਖ ਉਦਾਹਰਨ ਸੰਸਾਰ ਤੇ ਵੱਡੇ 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 ਸ਼ਖਸੀਅਤਾਂ ਨੇ ਮੌਜੂਦਾ ਹਾਲਾਤ ਦੇ ਵਿੱਚ, ਜਿਹਨੇ ਗੁਰਬਾਣੀ ਘਰੋਂ ਪੜ੍ਹਨੀ ਸ਼ੁਰੂ ਕੀਤੀ ਤਾਂ ਸੰਸਾਰ ਦੇ ਵੱਡੇ ਵੱਡੇ ਸਥਾਨਾਂ ਤੇ ਪਹੁੰਚ ਗਏ ਨੇ।
ਆਪਾਂ ਵੀਰ ਜੀ ਗੱਲ ਕਰੀਏ, ਛੋਟੇ ਬੱਚਿਆਂ ਦੇ ਹੱਥਾਂ 'ਚ ਸਲੇਟਾਂ ਦੇਖਣ ਨੂੰ ਮਿਲੀਆਂ ਨੇ, ਉਹ ਲਿਖਾਈ ਲਿਖ ਰਹੇ ਨੇ। ਕੀ ਉਹਨਾਂ ਤੋਂ ਲਿਖਾਇਆ ਜਾ ਰਿਹਾ, ਉਹਨਾਂ ਨੂੰ ਕੀ ਦੱਸਿਆ ਜਾ ਰਿਹਾ?
ਇਹ ਸਭ ਤੋਂ ਵੱਡੀ ਗੱਡੀ ਗੱਲ ਹੈ ਵੀਰੇ, ਅਸੀਂ ਬੱਚਿਆਂ ਨੂੰ ਮਾਂ ਬੋਲੀ ਪੰਜਾਬੀ ਨਾਲ ਜੋੜਨ ਵਾਸਤੇ ਉਪਰਾਲਾ ਕੀਤਾ, ਕਿਉਂਕਿ ਜਿਹੜੇ ਬੱਚੇ ਕੋਲ ਆਪਣੀ ਮਾਂ ਬੋਲੀ ਨਹੀਂ ਹੈ ਉਹ ਬੱਚੇ ਦਾ ਕੁਛ ਵੀ ਨਹੀਂ ਹੈ। ਪੁਰਾਤਨ ਸਮੇਂ 'ਚ ਇੱਕ ਬੜਾ ਬਜ਼ੁਰਗਾਂ ਦਾ ਬੜਾ ਵੱਡਾ ਮਿਹਣਾ ਹੁੰਦਾ ਸੀ ਕਿ ਜਾ ਤੈਨੂੰ ਤੇਰੀ ਮਾਂ ਬੋਲੀ ਭੁੱਲ ਜੇ, ਕਿਉਂਕਿ ਜਿਹੜੇ ਬੱਚੇ ਉਹਨਾਂ ਦੀ ਮਾਂ ਬੋਲੀ ਭੁੱਲ ਜਾਂਦੀ ਹੈ ਨਾ, ਉਹ ਬੱਚਾ ਆਪਣੇ ਵਿਰਸੇ ਨਾਲ ਟੁੱਟਦਾ, ਆਪਣੇ ਇਤਿਹਾਸ ਨਾਲ ਟੁੱਟਦਾ ਤੇ ਆਪਣੇ ਗੁਰੂ ਨਾਲ ਟੁੱਟਦਾ। ਜਿਵੇਂ ਕਿ ਬੜੀ ਵੱਡੀ ਉਦਾਹਰਨ ਹੈ ਸੰਸਾਰ ਦੇ ਵਿੱਚ ਜਿਹੜੇ ਈਸਾਈ ਸੌਰੀ ਯਹੂਦੀ ਲੋਕ ਨੇ, ਉਹਨਾਂ ਦਾ ਬੱਚਾ ਪਹਿਲੇ ਤੇਰਾਂ ਸਾਲ ਦੀ ਉਮਰ ਤੱਕ ਆਪਣੀ ਹੀਬਰੂ ਭਾਸ਼ਾ ਪੜ੍ਹਦਾ ਹੈ। ਤੇ ਹਾਲਾਤ ਇਹ ਨੇ ਕਿ ਇਸ ਵੇਲੇ ਸੰਸਾਰ ਦੇ ਜਿੰਨੇ ਵੀ ਨੋਬਲ ਪ੍ਰਾਈਜ਼ ਨੇ, ਵੱਧ ਤੋਂ ਵੱਧ ਨੋਬਲ ਪ੍ਰਾਈਜ਼ ਉਹ ਯਹੂਦੀਆਂ ਕੋਲ ਨੇ, ਸਭ ਤੋਂ ਵੱਧ ਨੇ। ਤੇ ਸਾਡੀ ਬਦਕਿਸਮਤੀ ਹੈ ਕਿ ਸਿੱਖਾਂ ਕੋਲ ਇੱਕ ਵੀ ਨੋਬਲ ਪ੍ਰਾਈਜ਼ ਨਹੀਂ ਹੈ। ਤੇ ਸਭ ਤੋਂ ਵੱਡਾ ਕਾਰਨ ਹੈ ਕਿ ਅਸੀਂ ਆਪਣੀ ਮਾਂ ਬੋਲੀ ਤੋਂ ਟੁੱਟੇ ਹਾਂ, ਅਸੀਂ ਆਪਣੇ ਵਿਰਸੇ ਗੁਰੂ ਕੋਲ ਟੁੱਟੇ ਹਾਂ। ਇਹ 'ਚ ਇਹ ਗੱਲ ਨਹੀਂ ਕਿ ਸਾਡੇ ਕੋਲੇ ਕਿਸੇ ਚੀਜ਼ ਦੀ ਕਮੀ ਹੈ।
ਗੁਰੂ ਸਾਹਿਬ ਦੀ ਬਖਸ਼ਿਸ਼ ਸਾਡੇ ਕੋਲੇ ਬੜੇ ਵੱਡੇ ਵੱਡੇ ਵਿਦਵਾਨ ਭਾਈ ਗੁਰਦਾਸ ਵਰਗੇ ਹੋਏ ਨੇ, ਭਾਈ ਮਨੀ ਸਿੰਘ ਵਰਗੇ ਹੋਏ ਨੇ, ਬਾਬਾ ਦੀਪ ਸਿੰਘ ਵਰਗੇ ਸ਼ਹੀਦ ਹੋਏ ਨੇ। ਸਾਡੇ ਕੋਲ ਕਿਸੇ ਸਾਡੇ ਕੋਲ ਕੋਈ ਕਿਸੇ ਕਮੀ ਨਹੀਂ ਹੈਗੀ, ਪਰ ਗੱਲ ਕੀ ਹੈ ਕਿ ਬੱਚਿਆਂ ਨੂੰ ਆਪਣੇ ਵਜੂਦ, ਆਪਣੇ ਇਤਿਹਾਸ ਦਾ ਪਤਾ ਨਹੀਂ ਹੈ, ਜਿਸ ਕਰਕੇ ਅਸੀਂ ਖਤਾ ਖਾ ਰਹੇ ਹਾਂ।
ਕੀ ਕਰਨਾ ਪਊਗਾ ਫਿਰ ਆਪਾਂ ਨੂੰ? ਜਿਵੇਂ ਬੱਚਿਆਂ ਨੂੰ ਆਪਾਂ ਕਿੱਦਾਂ ਜੋੜ ਸਕਦੇ ਹਾਂ ਜੀ? ਕੋਈ ਦੱਸਿਓ, ਸਾਡੇ ਦੇਖ ਰਹੇ ਆ ਜਿਹੜੇ, ਉਹਨਾਂ ਨੂੰ ਕੀ ਦੱਸੋਗੇ ਵੀ ਕਿਵੇਂ ਬੱਚੇ ਆ ਜਿਹੜੇ ਇਸ ਪਾਸੇ ਆ ਸਕਦੇ ਆ, ਇਤਿਹਾਸ ਨਾਲ ਜੁੜ ਸਕਦੇ ਆ?
ਦੇਖੋ, ਅਸੀਂ ਇਹ ਗੱਲ ਕਹਿੰਦੇ ਕਿ ਦੱਦੈ ਦੋਸ਼ ਨਾ ਦਇਓ ਕਿਸੇ ਦੋਸ਼ ਕਰਮਾ ਆਪਣੇ ਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਇਹ ਗੱਲ ਪ੍ਰਤੱਖ ਹੈ ਕਿ ਇਨਸਾਨ ਆਪਣੇ ਕੀਤੇ ਕਰਮਾਂ ਦਾ ਫਲ ਭੁਗਤਦਾ ਹੈ। ਜਿੰਨਾ ਚਿਰ ਅਸੀਂ ਖੁਦ ਆਪਣੇ ਆਪ ਤੋਂ ਸਿੱਖੀ ਸ਼ੁਰੂ ਨਹੀਂ ਕਰਾਂਗੇ, ਉਨਾ ਚਿਰ ਗੱਲ ਨਹੀਂ ਬਣਨੀ। ਮੌਜੂਦਾ ਹਾਲਾਤ ਕੀ ਨੇ ਕਿ ਹਰੇਕ ਬੰਦਾ ਚਾਹੁੰਦਾ ਕਿ ਸਿੱਖੀ ਕਮਾਵੇ ਕੋਈ ਹੋਰ ਤੇ ਉਹਤੇ ਮਾਣ ਮੈਂ ਮਹਿਸੂਸ ਮੈਂ ਮਹਿਸੂਸ ਕਰਾਂ, ਪਰ ਇੱਦਾਂ ਨਹੀਂ।
ਨਹੀਂ, ਹੁਣ ਜਿਵੇਂ ਹੁਣ ਛੋਟੇ ਸਾਹਿਬਜ਼ਾਦਿਆਂ ਨੇ ਕੁਰਬਾਨੀ ਦੇਤੀ, ਪਰ ਹੁਣ ਤਾਂ ਨਹੀਂ ਉਹ ਚੀਜ਼ਾਂ, ਕਿੱਦਾਂ ਆਪਾਂ ਜੇ ਇਤਿਹਾਸ ਹੀ ਨਹੀਂ ਫੜ ਸਕਦੇ, ਕੁਰਬਾਨੀ ਤਾਂ ਬਹੁਤ ਵੱਡੀ ਗੱਲ ਹੈ।
ਠੀਕ ਆ, ਮੈਂ ਉਹੀ ਤੁਹਾਨੂੰ ਗੱਲ ਲੈ ਕੇ ਆ ਰਿਹਾ ਸੀ ਕਿ ਜਿਹੜੀ ਕੁਰਬਾਨੀ ਹੈ ਸ਼ਿਖਰ ਹੈ ਸਿੱਖੀ ਦਾ, ਸਿੱਖੀ ਦਾ ਸ਼ਿਖਰ ਹੈ, ਉਸ ਸਭ ਉਹ ਜਾਣਾ ਬੜੀ ਦੂਰ ਦੀ ਗੱਲ ਹੈ। ਮੈਂ ਜਿਹੜੀ ਗੱਲ ਕਰਨੀ ਚਾਹ ਰਿਹਾ ਕਿ ਸਾਨੂੰ ਆਪਣੇ ਘਰਾਂ ਤੋਂ ਸ਼ੁਰੂਆਤ ਕਰਨੀ ਪੈਣੀ ਹੈ, ਆਪਣੇ ਕੋਲੋਂ ਸ਼ੁਰੂਆਤ ਕਰਨੀ ਪੈਣੀ ਹੈ। ਸਭ ਤੋਂ ਪਹਿਲਾਂ ਜਿਹੜਾ ਬੱਚੇ ਦਾ ਸਿੱਖਣ ਦਾ ਤਰੀਕਾ ਆਪਣੀ ਮਾਂ ਕੋਲੋਂ ਬੱਚਾ ਸਿੱਖਦਾ ਹੈ, ਪਰ ਜੇ ਮਾਂ ਨੂੰ ਇਸ ਚੀਜ਼ ਦਾ ਇਲਮ ਨਹੀਂ ਹੈ ਤਾਂ ਬੱਚੇ ਨੂੰ ਕੀ ਸਿਖਾਏਗੀ? ਕਿਉਂਕਿ ਪੁਰਾਤਨ ਸਮੇਂ 'ਚ ਕੀ ਹੁੰਦਾ ਸੀਗਾ ਕਿ ਕੱਲੀਆਂ ਮਾਵਾਂ ਨਹੀਂ ਸਨ, ਸਿੱਖ ਮਾਵਾਂ ਸਨ, ਦਾਦੀਆਂ ਨਹੀਂ ਸਨ, ਸਿੱਖ ਦਾਦੀਆਂ ਸਨ। ਅੱਜ ਪਰਿਵਾਰਾਂ 'ਚ ਮਾਵਾਂ ਤੇ ਹੈਗੀਆਂ ਨੇ, ਦਾਦੀਆਂ ਹੈਗੀਆਂ ਨੇ, ਪਰ ਸਿੱਖ ਦਾ ਤੇ ਸਿੱਖ ਮਾਵਾਂ ਨਹੀਂ ਹੈ, ਕਿਉਂਕਿ ਮਾਂ ਨੂੰ ਇਤਿਹਾਸ ਦਾ ਆਪ ਨਹੀਂ ਤਾਂ ਬੱਚੇ ਨੂੰ ਕੀ ਪੜ੍ਹਾਏਗੀ? ਅਸੀਂ ਕੀ ਕਰਦੇ ਹਾਂ ਕਿ ਬੱਚੇ ਨੂੰ ਮਹਿੰਗੇ ਤੋਂ ਮਹਿੰਗੇ ਸਕੂਲ ਚ ਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਮੈਂ ਮਾਂ ਬੋਲੀ ਤੇ ਗੱਲ ਕਰਨੀ, ਮੈਂ ਉੱਥੋਂ ਮੁੜ ਕੇ ਆ ਰਿਹਾ ਕਿ ਉੱਥੇ ਕੀ ਹੁੰਦਾ ਕਿ ਮਾਂ ਬੋਲੀ ਤੇ ਬੈਨ ਲਗਾਇਆ ਜਾਂਦਾ ਹੈ, ਪਰ ਜੇ ਸਾਡੇ ਬੱਚੇ ਨੂੰ ਮਾਂ ਬੋਲੀ ਆਉਂਦੀ ਹੋਏਗੀ, ਮੈਂ ਤੁਹਾਡੇ ਮਾਧਿਅਮ ਬੜੀ ਵਿਲੱਖਣ ਗੱਲ ਕਹਿਣ ਲੱਗਿਆ ਕਿ ਜਿਸ ਬੱਚੇ ਨੂੰ ਪੰਜਾਬੀ ਮਾਂ ਬੋਲੀ ਪ੍ਰੋਪਰ ਆਉਂਦੀ ਹੈ ਨਾ, ਚੰਗੀ ਤਰ੍ਹਾਂ ਆਉਂਦੀ ਹੈ, ਉਹ ਬੱਚਾ ਸੰਸਾਰ ਦਾ ਕੋਈ ਵੀ ਸ਼ਬਦ ਬੋਲ ਸਕਦਾ ਹੈ। ਉਦਾਹਰਨ ਦੇ ਤੌਰ ਤੇ ਆਪਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਖੜ੍ਹੇ ਹਾਂ, ਆਪਾਂ ਪੜ੍ਹਦੇ ਹਾਂ ਫਤਿਹਗੜ੍ਹ ਸਾਹਿਬ, ਅੰਗਰੇਜ਼ ਕੀ ਪੜ੍ਹਨਗੇ? ਫਤਿਹਗੜ੍ਹ ਸਾਹਿਬ। ਉਹਨਾਂ ਦੀ ਭਾਸ਼ਾ ਦੀ ਗਰੀਬੀ ਹੈ, ਇਹ ਗੱਲ ਕੋਈ ਸ਼ੱਕ ਨਹੀਂ ਕਿ ਅੱਜ ਮੌਜੂਦਾ ਸਮੇਂ 'ਚ ਅੰਗਰੇਜ਼ੀ ਭਾਸ਼ਾ ਦੀ ਲੋੜ ਹੈ, ਪਰ ਪੰਜਾਬੀ ਸਭ ਤੋਂ ਵਿਲੱਖਣ ਭਾਸ਼ਾ। ਕਈ ਵਾਰ ਗੱਲ ਸੁਣਨ ਨੂੰ ਆਉਂਦੀ ਹੈ ਸ਼ਹਿਰਾਂ ਦੇ ਵਿੱਚੋਂ ਕਿ ਜਿਹੜੀ ਪੰਜਾਬੀ ਮਾਂ ਬੋਲੀ ਹੈ ਇਹ ਅਨਪੜ੍ਹਾਂ ਦੀ ਭਾਸ਼ਾ ਹੈ, ਗਰੀਬਾਂ ਦੀ ਭਾਸ਼ਾ ਹੈ, ਪਰ ਇੱਦਾਂ ਨਹੀਂ ਹੈ। Guru Nanak Sahib well educated person ਸਨ, ਉਹ ਕਾਲ ਰੂਪ ਸਨ, ਰੱਬ ਦਾ ਰੂਪ ਸਨ। ਉਹਨਾਂ ਨੇ ਪੰਜਾਬੀ ਭਾਸ਼ਾ ਚੂਜ਼ ਕੀਤੀ। ਤੇ ਗੱਲ ਕੀਤੀ ਸੀ ਮੈਂ, ਜਿਸ ਨੂੰ ਪੰਜਾਬੀ ਭਾਸ਼ਾ ਪ੍ਰੋਪਰ ਪੜ੍ਹਨੀ ਆ ਕਿ ਸੰਸਾਰ ਦਾ ਕੋਈ ਵੀ ਸ਼ਬਦ ਬੋਲ ਸਕਦਾ ਹੈ। ਇਸ ਉਪਰਾਲੇ ਤਹਿਤ ਅਸੀਂ ਅੱਜ ਇੱਥੇ ਆਪਣੀ ਸਟਾਲ ਤੇ ਅਸੀਂ ਬੱਚਿਆਂ ਕੋਲੋਂ ਪੰਜਾਬੀ ਮਾਂ ਬੋਲੀ ਲਿਖਾ ਕੇ ਦੇਖ ਰਹੇ ਹਾਂ। ਸਲੇਟਾਂ ਦੇ ਕੇ ਬੱਚਿਆਂ ਨੂੰ ਚੌਕ ਦੇ ਕੇ ਲਿਖਾਉਂਦੇ ਹਾਂ, ਜਿਹੜਾ ਬੱਚਾ ਲਿਖੇ ਸਹੀ ਗੱਲ ਤੋਂ ਬਾਅਦ ਦੀ ਗੱਲ ਹੈ। ਸਭ ਤੋਂ ਪਹਿਲਾਂ ਅਸੀਂ ਬੱਚੇ ਨੂੰ ਫਿਰ ਪ੍ਰਾਈਜ਼ ਵੀ ਦਿੰਦੇ ਹਾਂ ਇਸ ਤਰੀਕੇ ਨਾਲ। ਸੋ ਇਹ ਛੋਟਾ ਜਿਹਾ ਉਪਰਾਲਾ ਕੀਤਾ ਹੈ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ।
ਸੋ ਤਸਵੀਰਾਂ ਦਿਖਾ ਦਈਏ ਤੁਹਾਨੂੰ, ਇਹ ਸ਼੍ਰੀ ਸਹਿਜ ਪਾਠ ਸੇਵਾ ਸ਼੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਇੱਕ ਉਪਰਾਲਾ ਕੀਤਾ ਗਿਆ। ਠੀਕ ਹੈ, ਉਹਨਾਂ ਨੇ ਕਿਹਾ ਕਿ ਲੰਗਰ ਬਹੁਤ ਲਗਾਏ ਗਏ ਨੇ, ਪਰ ਇੱਕ ਵਿਲੱਖਣ ਲੰਗਰ ਹੋਣਾ ਚਾਹੀਦਾ, ਇੱਕ ਇਹੋ ਜਿਹਾ ਲੰਗਰ ਹੋਣਾ ਚਾਹੀਦਾ ਜੋ ਨੌਜਵਾਨਾਂ ਦੇ ਵਿੱਚ ਇੱਕ ਉਹਨਾਂ ਨੂੰ ਇਤਿਹਾਸ ਬਾਰੇ ਪਤਾ ਲੱਗੇ। ਤੇ ਉਹਨਾਂ ਵੱਲੋਂ ਅੱਜ ਇੱਕ ਉਪਰਾਲਾ ਕੀਤਾ ਗਿਆ, ਛੋਟੇ ਛੋਟੇ ਬੱਚੇ ਨੇ, ਸਲੇਟਾਂ ਦਿੱਤੀਆਂ ਗਈਆਂ ਨੇ ਤੇ ਉਹਨਾਂ ਤੋਂ ਪੰਜਾਬੀ ਦੇ ਵਿੱਚ ਆਪਾਂ ਕਹਿ ਦਈਏ ਊੜਾ ਆੜਾ ਈੜੀ ਸੱਸਾ ਵੀ ਲਿਖਾਇਆ ਜਾ ਰਿਹਾ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਵੀ ਜਾਣਕਾਰੀ ਦਿੱਤੀ ਜਾ ਰਹੀ ਹੈ। ਸੋ ਇਹੋ ਜਿਹੇ ਉਪਰਾਲੇ ਜਿਹੜੇ ਨੇ ਇਹ ਸ੍ਰੀ ਸਹਿਜ ਪਾਠ ਸੇਵਾ ਸ਼੍ਰੀ ਅੰਮ੍ਰਿਤਸਰ ਤੋਂ ਆਏ ਨੇ ਤੇ ਉਹਨਾਂ ਵੱਲੋਂ ਕੀਤੇ ਜਾਂਦੇ ਨੇ ਤੇ ਮੁਫਤ ਆਪਾਂ ਕਹਿ ਦਈਏ, ਕੋਈ ਪੈਸਾ ਨਹੀਂ ਲਿਆ ਜਾਂਦਾ, ਸਿਰਫ ਇੱਕ ਜਾਣਕਾਰੀ ਹੈ, ਇੱਕ ਉਪਰਾਲਾ ਕੀਤਾ ਗਿਆ ਵੀ ਵੱਧ ਤੋਂ ਵੱਧ ਬੱਚੇ ਨੇ ਜਿਹੜੇ ਉਹਨਾਂ ਨੂੰ ਆਪਣੇ ਇਤਿਹਾਸ ਦਾ ਪਤਾ ਲੱਗੇ। ਨਾਲ ਹੀ ਵੀਰ ਦਾ ਕਹਿਣਾ ਕਿ ਜਦੋਂ ਤੱਕ ਪੰਜਾਬੀ ਭਾਸ਼ਾ ਦਾ ਸਤਿਕਾਰ ਨਹੀਂ ਹੁੰਦਾ, ਚੰਗੀ ਤਰੀਕੇ ਨਾਲ ਨਹੀਂ ਬੋਲੀ ਜਾਂਦੀ, ਉਦੋਂ ਤੱਕ ਕੋਈ ਹੱਲ ਨਹੀਂ। ਤੇ ਨਾਲ ਹੀ ਉਹਨਾਂ ਨੇ ਬੱਚਿਆਂ ਦੀਆਂ ਮਾਵਾਂ ਨੂੰ ਵੀ ਅਪੀਲ ਕਰ ਦਿੱਤੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਵਧੀਆ ਸਿੱਖਿਆ ਦੇਣ। ਸਿੱਖਿਆ ਦਾ ਮਤਲਬ ਇਹ ਨਹੀਂ ਵੀ ਉਹ ਸਕੂਲ ਜਾਂਦੇ ਨੇ ਤਾਂ ਸਿੱਖਿਆ ਹਾਸਲ ਕਰਦੇ ਨੇ, ਨਾਲ ਹੀ ਉਹਨਾਂ ਨੂੰ ਗੁਰੂ ਸਾਹਿਬਾਨਾਂ ਨੇ ਕੀ ਕੀ ਆਪਣੇ ਧਰਮ ਦੇ ਲਈ ਕੁਰਬਾਨੀਆਂ ਦਿੱਤੀਆਂ ਨੇ, ਉਸ ਦੀ ਵੀ ਜਾਣਕਾਰੀ ਬੱਚਿਆਂ ਨੂੰ ਦੇਣੀ ਲਾਜ਼ਮੀ ਹੈ, ਤਾਂ ਹੀ ਨੌਜਵਾਨ ਪੀੜ੍ਹੀ ਹੈ ਜਿਹੜੀ ਗੁਰੂ ਸਿੱਖੀ ਦੇ ਲੜ ਲੱਗ ਸਕਦੀ ਹੈ। ਤਸਵੀਰਾਂ ਦੇਖ ਸਕਦੇ ਹੋ, ਬੱਚਿਆਂ ਦੇ ਹੱਥਾਂ ਦੇ ਵਿੱਚ ਸਲੇਟਾਂ ਨੇ ਤੇ ਉਹਨਾਂ ਤੋਂ ਊੜਾ, ਆੜਾ, ਈੜੀ, ਸੱਸਾ ਵਗੈਰਾ ਜੋ ਹੈਗਾ ਪੰਜਾਬੀ ਦੇ ਸ਼ਬਦ ਲਿਖਾਏ ਜਾ ਰਹੇ ਨੇ ਤੇ ਜਿਹੜਾ ਬੱਚਾ ਇਹਨਾਂ ਦੇ ਵਿੱਚੋਂ ਸਹੀ ਲਿਖੂਗਾ ਉਹਨੂੰ ਸ੍ਰੀ ਸਹਿਜ ਪਾਠ ਸੇਵਾ ਸੁਸਾਇਟੀ ਹੈ ਜਿਹੜੀ ਆਪਾਂ ਕਹਿ ਦਈਏ ਉਹ ਇਨਾਮ ਵੀ ਦੇ ਰਹੀ ਹੈ। ਸੋ ਤੁਸੀਂ ਦੇਖ ਸਕਦੇ ਹੋ ਜਦੋਂ ਬੱਚਿਆਂ ਦੇ ਵਿੱਚ ਕੰਪੀਟੀਸ਼ਨ ਹੁੰਦਾ ਤਾਂ ਬੱਚੇ ਵਧੀਆ ਲਿਖਣ ਦੀ ਕੋਸ਼ਿਸ਼ ਕਰਦੇ ਨੇ ਤੇ ਉਹਨਾਂ ਨੂੰ ਇਨਾਮ ਮਿਲੇ ਜਾਂਦੇ ਨੇ ਤੇ ਇਸ ਤਰੀਕੇ ਦੇ ਨਾਲ ਬੱਚੇ ਨੇ ਜਿਹੜੇ ਆਪਣੇ ਪੰਜਾਬੀ ਬੋਲੀ ਨਾਲ ਜੁੜ ਸਕਦੇ ਨੇ, ਨਾਲ ਹੀ ਇਤਿਹਾਸ ਦੇ ਨਾਲ ਵੀ ਜੁੜ ਸਕਦੇ ਨੇ। ਸੋ ਸ਼੍ਰੀ ਸਹਿਜ ਪਾਠ ਸੇਵਾ ਵੱਲੋਂ ਸ਼ਹੀਦੀ ਜੋੜ ਮੇਲ ਨੂੰ ਲੈ ਕੇ ਇਹ ਜਿਹੜਾ ਉਪਰਾਲਾ ਕੀਤਾ ਗਿਆ, ਜਿਸ ਦੀ ਹਰ ਪਾਸੇ ਸ਼ਲਾਘਾ ਵੀ ਹੋ ਰਹੀ ਹੈ ਤੇ ਵੱਡੀ ਗਿਣਤੀ ਦੇ ਵਿੱਚ ਮਾਪੇ ਨੇ ਜਿਹੜੇ ਆਪਣੇ ਬੱਚਿਆਂ ਨੂੰ ਇਹ ਸਟੋਲ ਦੇ ਵਿੱਚ ਲੈ ਕੇ ਆਏ ਨੇ, ਕਿਉਂਕਿ ਜਾਣਕਾਰੀ ਸਿੱਖ ਇਤਿਹਾਸ ਦੀ ਦਿੱਤੀ ਜਾ ਰਹੀ ਹੈ। ਕੈਮਰਾ ਪਰਸਨ ਸੰਦੀਪ ਟੁਰਨੇ ਦੇ ਨਾਲ ਤਜਿੰਦਰ ਚੰਦੀ, A N B news, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ।